ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਪੰਜਾਬੀ ਫੈਸ਼ਨ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਨੈਕ ਡਿਜ਼ਾਈਨ ਬਣਾਵਾਂਗੇ ਤੇ ਇਹਦੇ ਵਿੱਚ ਮੈਂ ਇਹਦੀ ਲੈਂਥ ਲੈ ਲਈ ਹੈਗੀ ਸੋਲਾਂ ਜਾਂ ਸਤਾਰਾਂ ਇੰਚ ਲੈ ਸਕਦੇ ਹੋ ਤੁਸੀਂ ਲੰਬਾਈ ਇਹਦੀ, ਚੌੜਾਈ ਪੰਜ ਇੰਚ ਲੈ ਸਕਦੇ ਹੋ। ਡਬਲ ਫੋਲਡ ਕੀਤਾ ਹੋਇਆ ਇਹ। ਇਸ ਤਰੀਕੇ ਨਾਲ ਸਾਰੇ ਮੈਂ ਇਹਦੇ 'ਤੇ ਨਿਸ਼ਾਨ ਲਗਾ ਲਏ ਨੇ। ਬਹੁਤ ਸੌਖਾ ਹੈ ਜੀ, ਉੱਪਰੋਂ ਰਾਊਂਡ ਹੈ, ਨੀਚੇ ਆਪਾਂ ਇਹਦੇ ਨਾਲ ਮਤਲਬ ਕਿ ਬੁਕਰਮ ਦੀ ਇੱਦਾਂ ਪੱਟੀ ਜਿੱਦਾਂ ਆਪਾਂ ਹੈ ਨਾ ਬਣਾਉਣੀ ਉਹ ਬਣਾਈ ਹੋਈ ਹੈ। ਇਹ ਪੇਸਟਿੰਗ ਪੇਪਰ 'ਤੇ ਕੱਟ ਕੀਤਾ ਜੀ, ਮੈਂ ਬੁਕਰਮ 'ਤੇ ਨਹੀਂ ਕੀਤਾ ਗਾ। ਤੁਸੀਂ ਬੁਕਰਮ 'ਤੇ ਵੀ ਕੱਟ ਕਰ ਸਕਦੇ ਹੋ ਇਹਨੂੰ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। ਇਸ ਤਰੀਕੇ ਨਾਲ ਇਸ ਤੋਂ ਬਾਅਦ ਇਹਨੂੰ ਆਪਾਂ ਕੱਪੜੇ ਦੇ ਉੱਪਰ ਚਿਪਕਾ ਲਾਂਗੇ। ਇਹ ਦੇਖੋ, ਇੱਦਾਂ ਫੋਲਡ ਕਰ ਲਿਆ ਚਿਪਕਾਉਣ ਤੋਂ ਬਾਅਦ, ਠੀਕ ਹੈ ਜੀ। ਸੀਨ ਵੀ ਲਾ ਲਾਂਗੇ ਆਪਾਂ। ਕੱਪੜਾ ਨਾਲ ਨਾਲ ਫੋਲਡ ਕਰਕੇ ਸੀਨ ਲਾ ਲਾਂਗੇ। ਬਹੁਤ ਹੀ ਸੌਖਾ ਹੈ ਜੀ ਇਹ, ਬਹੁਤ ਈਜ਼ੀ ਹੈ, ਤੁਸੀਂ ਟਰਾਈ ਕਰਕੇ ਦੇਖ ਸਕਦੇ ਹੋ। ਇੱਦਾਂ ਇਹਦਾ ਹਾਫ ਕਰਕੇ ਇਸ ਤੋਂ ਬਾਅਦ ਇਹਨੂੰ ਆਪਾਂ ਕਮੀਜ਼ ਦੇ ਉੱਪਰ ਅਟੈਚ ਕਰਾਂਗੇ। ਮੇਰੇ ਕੋਲ ਥੋੜ੍ਹੀ ਲੈਸ ਬਚੀ ਹੋਈ ਸੀਗੀ, ਉਸ ਦਾ ਹੀ ਮੈਂ ਡਿਜ਼ਾਈਨ ਪਾਤਾ ਇਹਦੇ ਵਿੱਚ। ਫਰੰਟ ਸਾਈਡ ਲੈ ਲਈ ਆਪਾਂ ਕਮੀਜ਼ ਦੀ। ਕਮੀਜ਼ ਦਾ ਵੀ ਹਾਫ ਕਰ ਲਿਆ ਆਪਾਂ ਨੇ, ਗਲੇ ਦਾ ਵੀ ਹਾਫ ਕੀਤਾ ਹੋਇਆ ਸੀ। ਇਸ ਤਰੀਕੇ ਨਾਲ ਉੱਪਰ ਚਿਪਕਾ ਦਾਂਗੇ। ਜਿਸ ਤਰ੍ਹਾਂ ਆਪਾਂ ਸਿੰਪਲ ਸਾਰੇ ਗਲੇ ਸਟਿਚ ਕਰਦੇ ਹਾਂ, ਉਸੇ ਤਰੀਕੇ ਨਾਲ ਹੋਊਗਾ ਇਹ। ਬਸ ਇਹਦੇ ਵਿੱਚ ਇੰਨਾ ਜੀ, ਇਹਦੇ 'ਚ ਆਪਾਂ ਥੋੜ੍ਹਾ ਡਿਜ਼ਾਈਨ ਪਾਵਾਂਗੇ ਬਸ। ਗਲਾ ਅਟੈਚ ਕਰਨ ਦਾ ਤਰੀਕਾ ਸਾਰਿਆਂ ਦਾ ਸੇਮ ਹੀ ਹੁੰਦਾ। ਮੈਂ ਇੱਕ ਵਿਚਕਾਰ ਸੀਨ ਲਾ ਲੂੰਗੀ। ਬਖਾ ਥੋੜ੍ਹਾ ਆਪਾਂ ਨੇ ਮੋਟਾ ਕਰ ਲਿਆ ਇਹਦਾ। ਵੱਡਾ ਬਖਾ ਇਹ ਹੁੰਦਾ ਜੀ, ਆਪਾਂ ਇਹਨੂੰ ਬਾਅਦ 'ਚ ਫਿਰ ਈਜ਼ਲੀ ਉਧੇੜ ਸਕਦੇ ਹਾਂ, ਜੋ ਧਾਗਾ ਹੁੰਦਾ ਹੈਗਾ।
ਹੁਣ ਵਖਾ ਬਰੀਕ ਕਰਨ ਤੋਂ ਬਾਅਦ ਨਾਲ ਨਾਲ ਆਪਾਂ ਸੀਨ ਲਾ ਲਾਂਗੇ, ਇਹਦੇ ਗਲਾ ਅਟੈਚ ਕਰ ਲਾਂਗੇ। ਸਾਰੇ ਇੱਦਾਂ ਸੀਨ ਲਾ ਲਾਂਗੇ ਆਪਾਂ ਫਿਨਿਸ਼ਿੰਗ ਨਾਲ। ਕੱਟ ਕਰ ਲਾਂਗੇ ਵਿਚਕਾਰੋਂ ਇਹਨੂੰ ਧਿਆਨ ਨਾਲ, ਤਾਂ ਕਿ ਸਿਲਾਈ ਵੀ ਨਾ ਕੱਟੀ ਜਾਵੇ। ਥੋੜ੍ਹੀ ਸੀਨ ਮੈਨੂੰ ਘੱਟ ਲੱਗੀ, ਮੈਂ ਥੋੜ੍ਹੀ ਜਿਹੀ ਸੀਨ ਹੋਰ ਲਾ ਲੂੰਗੀ, ਕਿਉਂਕਿ ਇਹ ਪੇਸਟਿੰਗ ਪੇਪਰ ਹੈ ਜੀ, ਕੱਪੜੇ ਦੀ ਤਰ੍ਹਾਂ ਹੀ ਹੁੰਦਾ ਹੈ, ਬਾਹਲਾ ਮਤਲਬ ਕਿ ਮੋਟਾ ਨਹੀਂ ਹੁੰਦਾ। ਬੁਕਰਮ ਥੋੜ੍ਹੀ ਹਾਰਡ ਹੁੰਦੀ ਹੈ। ਇਹ ਦੇਖੋ ਜੀ, ਇਹ ਮੇਰੇ ਕੋਲ ਥੋੜ੍ਹੀ ਲੈਸ ਬਚੀ ਹੋਈ ਸੀ, ਇਸੇ ਦਾ ਹੀ ਬਸ ਮੈਂ ਡਿਜ਼ਾਈਨ ਪਾਤਾ। ਇਹ ਪੱਟੀ ਨਾਲ ਪਹਿਲਾਂ ਆਪਾਂ ਗਲੇ ਨੂੰ, ਠੀਕ ਹੈ, ਕਲੋਜ਼ ਕਰਾਂਗੇ, ਬੰਦ ਕਰਾਂਗੇ, ਓਪਨ ਹੈ ਨਾ ਉਹ ਕੱਪੜੇ ਦੀ, ਠੀਕ ਹੈ। ਇਹਦੀ ਪੱਟੀ ਦੀ ਉਲਟੀ ਸਾਈਡ ਕਰਕੇ ਤੇ ਸੀਨ ਲਾ ਲਾਂਗੇ ਆਪਾਂ। ਵੀਡੀਓ ਨੂੰ ਪਲੀਜ਼ ਜੀ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਵੀ ਜ਼ਰੂਰ ਕਰ ਦਿਆ ਕਰੋ ਦੇਖਣ ਤੋਂ ਬਾਅਦ।
ਹੁਣ ਇਹਦੇ ਵਿੱਚ ਆਪਾਂ ਸੂਈ ਇਸ ਤਰੀਕੇ ਨਾਲ ਬਸ ਪਾ ਕੇ ਤੇ ਇਹਨੂੰ ਸਿੱਧਾ ਕਰ ਲਾਂਗੇ। ਇੱਦਾਂ ਇਹਨੂੰ ਸਿੱਧਾ ਕਰ ਲਿਆ ਆਪਾਂ। ਸਾਰੇ ਇਹਦੇ 'ਚੋਂ ਟਰਾਇੰਗਲ ਵਗੈਰਾ ਕੱਢ ਲਾਂਗੇ, ਪ੍ਰੈਸ ਕਰ ਲਾਂਗੇ ਇਹਨੂੰ। ਇੱਦਾਂ ਇਹਨੂੰ ਗਲੇ ਨੂੰ, ਠੀਕ ਹੈ, ਆਪਾਂ ਬੰਦ ਕਰ ਲੈਣਾ। ਖਿੱਚਣਾ ਨਹੀਂ ਜ਼ਿਆਦਾ ਕੱਪੜੇ ਨੂੰ, ਨਹੀਂ ਵਲ ਪੈ ਜਾਣਗੇ। ਸੀਨ ਲਾ ਕੇ ਬਸ ਇਹਨੂੰ ਆਪਾਂ ਕਿਰਾਂ ਕਲੋਜ਼ ਕਰਨਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ, ਠੀਕ ਹੈ, ਜਿਸ ਤਰ੍ਹਾਂ ਆਪਾਂ ਪੋਟਲੀ ਬਟਨ ਇਨਸਰਟ ਕਰਦੇ ਹੁੰਦੇ ਹਾਂ, ਇਹਦੇ ਵਿੱਚ ਆਪਾਂ ਬਸ ਜਿਹੜੇ ਲੈਸ ਦੇ ਮੈਂ ਪੀਸ ਕੱਟੇ ਆ ਛੋਟੇ ਛੋਟੇ, ਇਹ ਬਸ ਵਿੱਚ ਪਾ ਕੇ ਤੇ ਗਲੇ ਦਾ ਡਿਜ਼ਾਈਨ ਬਣਾ ਲਾਂਗੇ। ਨਾਲੇ ਆਪਣੀ ਲੈਸ ਨਹੀਂ ਵੇਸਟ ਜਾਊਗੀ। ਹੁਣ ਇਹਦੇ ਵਿੱਚ ਬਸ ਮੈਂ ਲੈਸ ਪਾ ਦੂੰਗੀ ਇਸ ਤਰੀਕੇ ਨਾਲ।
ਇਸ ਤਰੀਕੇ ਨਾਲ ਇਹ ਦੇਖੋ, ਇੱਦਾਂ ਬਹੁਤ ਸੋਹਣਾ ਗਲਾ ਬਣ ਕੇ ਤਿਆਰ ਹੋਊਗਾ ਜੀ, ਵੈਰੀ ਈਜ਼ੀ। ਸੋ ਲਾਸਟ ਤੱਕ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। Thank you so much.